ਪੰਜਾਬ ਸਰਕਾਰ ਤੋਂ ਆਪਣੇ ਬਣਦੇ ਹੱਕ ਬਹਾਲ ਕਰਵਾਉਣ ਲਈ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਬੈਨਰ ਹੇਠ ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਪਿਛਲੇ ਇੱਕ ਸੌ ਪੈਂਹਠ ਦਿਨਾਂ ਤੋਂ ਧਰਨਾ ਲਗਾ ਕੇ ਬੈਠੇ ਕੰਪਿਊਟਰ ਅਧਿਆਪਕਾਂ ਦਾ ਰੋਸ ਸਰਕਾਰ ਵਿਰੁੱਧ ਦਿਨੋ-ਦਿਨ ਵੱਧਦਾ ਹੀ ਜਾ ਰਿਹਾ ਹੈ, ਜਿਸ ਦੇ ਚਲਦਿਆਂ ਸੰਘਰਸ਼ ਕਮੇਟੀ ਵੱਲੋਂ ਸਰਕਾਰ ਵਿਰੁੱਧ ਆਏ ਦਿਨ ਕੋਈ ਨਾ ਕੋਈ ਨਵੇਂ ਐ- ਐਕਸ਼ਨ ਉਲੀਕੇ ਜਾ ਰਹੇ ਹਨ ਤੇ ਇਸੇ ਲੜੀ ਤਹਿਤ ਹੁਣ ਸਤਾਰਾਂ ਫਰਵਰੀ ਨੂੰ ਕੰਪਿਊਟਰ ਅਧਿਆਪਕ ਮੋਹਾਲੀ ਵਿਖੇ ਸੂਬਾ ਪੱਧਰੀ ਇਕੱਠ ਕਰਦੇ ਹੋਏ ਸਰਕਾਰ ਵਿਰੁੱਧ ਮਹਾਰੋਸ਼ ਰੈਲੀ ਕਰਨ ਜਾ ਰਹੇ ਹਨ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਸੰਘਰਸ਼ ਕਮੇਟੀ ਦੇ ਆਗੂਆਂ ਨੇ ਦੱਸਿਆ ਕਿ ਪਿਛਲੀਆਂ ਸਰਕਾਰਾਂ ਵਾਂਗ ਮੌਜੂਦਾ ਸਰਕਾਰ ਵੀ ਉਹਨਾਂ ਦੇ ਬਣਦੇ ਹੱਕ ਬਹਾਲ ਕਰਨ ਦੀ ਬਜਾਏ ਮੀਟਿੰਗਾਂ ਦੌਰਾਨ ਜਥੇਬੰਦੀ ਨੂੰ ਹਰ ਵਾਰ ਝੂਠੇ ਲਾਰੇ ਲਗਾਏ ਜਾ ਰਹੇ ਹਨ। ਇਸ ਮੌਕੇ ਸੰਘਰਸ਼ ਕਮੇਟੀ ਦੇ ਆਗੂਆਂ ਨੇ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਪੂਰੇ ਕਰੋ,
ਪੂਰੇ ਕਰੋ, ਪੂਰੇ ਕਰੋ,
ਨਹੀਂ ਤੇ ਬੇਸ਼ਰਮੋ ਡੁੱਬ ਮਰੋ,
ਡੁੱਬ ਮਰੋ, ਡੁੱਬ ਮਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਈ, ਤੁਹਾਡਾ ਨਾਮ ਕੀ ਹੈ ਤੇ ਕਿਹੜੀ ਯੂਨੀਅਨ ਹੈ, ਤੁਸੀਂ ਕਿੱਥੋਂ ਆਏ ਹੋ?
ਮੈਂ ਜੀ ਅਜੇਪਾਲ ਸਿੰਘ, ਤਰਨਤਾਰਨ ਡਿਸਟ੍ਰਿਕਟ ਤੋਂ ਆਇਆ ਜੀ ਤੇ ਸੰਘਰਸ਼ ਕਮੇਟੀ 'ਚ ਇੱਕ ਸਤੰਬਰ ਤੋਂ ਨਾਲ ਜੁੜੇ ਹੋਏ ਆ ਤੇ ਸਰਕਾਰ ਸਰਕਾਰ ਦੇ ਖਿਲਾਫ ਲੜ ਰਹੇ ਆ, ਕਿਉਂਕਿ ਦੋ ਹਜ਼ਾਰ ਗਿਆਰਾਂ ਕੰਪਿਊਟਰ ਫੈਕਲਟੀਜ਼ ਨੂੰ ਰੈਗੂਲਰ ਆਰਡਰ ਦਿੱਤੇ ਗਏ ਸੀ ਪੰਜਾਬ ਸਰਕਾਰ ਵੱਲੋਂ। ਉਹਦੇ ਵਿੱਚ ਕੋਈ ਸ਼ਰਤਾਂ ਸੀ, ਪਰ ਉਸ ਆਰਡਰ ਨੂੰ ਪੂਰੀ ਤਰ੍ਹਾਂ ਇਨ ਬਿਨ ਲਾਗੂ ਨਹੀਂ ਕੀਤਾ ਜਾ ਰਿਹਾ। ਉਹਦੇ ਅਵਜ ਵਿੱਚ ਹੀ ਅਸੀਂ ਇਸ ਧਰਨੇ ਵਿੱਚ ਬੈਠੇ ਸੀ ਇੱਕ ਸੌ ਪੈਂਹਠ ਦਿਨਾਂ ਤੋਂ, ਤੇ ਜੋ ਕਿ ਲਗਾਤਾਰ ਚੱਲ ਰਿਹਾ ਇੱਕ ਸੌ ਪੈਂਹਠ ਦਿਨਾਂ ਤੋਂ। ਸਰਕਾਰ ਨਾਲ ਕਾਫੀ ਮੀਟਿੰਗਾਂ ਹੋ ਚੁੱਕੀਆਂ ਨੇ, ਬਟ ਫਿਰ ਵੀ ਸਰਕਾਰ ਨੇ ਉਸ ਮੀਟਿੰਗਾਂ ਵਿੱਚ ਯੈਸ ਕਰਦੇ ਕਰਦੇ ਬਟ ਅਲਟੀਮੇਟਲੀ ਕੋਈ ਆਊਟਪੁੱਟ ਸਾਨੂੰ ਨਹੀਂ ਦਿੱਤੀ ਗਈ। ਤੇ ਇੱਕ ਜੀ ਜਿੱਦਾਂ ਪ- ਸ਼ੁਰੂ ਵਿੱਚ ਹੀ ਦੋ ਹਜ਼ਾਰ ਬਾਈ ਵਿੱਚ ਹੀ ਸਿੱਖਿਆ ਮੰਤਰੀ ਨੇ ਬਿਆਨ ਦਿੱਤਾ ਸੀ ਪੰਦਰਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਕਿ ਅਸੀਂ ਤੁਹਾਡੇ ਤੇ ਸੀਐਸਆਰ ਤੇ ਪੇ ਕਮਿਸ਼ਨ ਲਾਗੂ ਕਰ ਦੇਵਾਂਗੇ, ਬਟ ਉਹ ਵਾਅਦਾ ਸੋਸ਼ਲ ਮੀਡੀਆ ਤੇ ਹੀ ਰਹਿ ਗਿਆ ਤੇ ਉਹਦੇ ਵਾਅਦੇ ਨੂੰ ਪੂਰਾ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਕਾਫੀ ਮੀਟਿੰਗਾਂ ਆਈਆਂ, ਪਰ ਉਸ ਮੀਟਿੰਗਾਂ 'ਚ ਵੀ ਕੁਝ ਨਹੀਂ ਨਿਕਲਿਆ। ਆ ਪਿੱਛੇ ਜੇ ਡੀਏ ਦੀ ਐਵਜ ਮੰਗਿਆ ਸੀ, ਡੀਏ ਮੰਗਿਆ ਸੀ ਸਿਰਫ ਇੱਕ ਇੰਟਰਿਮ ਰਿਲੀਫ ਦੇ ਤੌਰ ਤੇ ਕਿ ਜਦੋਂ ਤੱਕ ਪੇ ਕਮਿਸ਼ਨ ਦੇ ਉਹਦੇ ਦੀ ਇੰਟਰਿਮ ਰਿਲੀਫ ਦੇ ਤੌਰ ਤੇ ਡੀਏ ਦੇ ਦਿਓ, ਪਰ ਡੀਏ ਵੀ ਅਦਰਵਾਈਜ਼ ਨਹੀਂ ਦਿੱਤਾ ਗਿਆ। ਉਹਨਾਂ ਨੇ ਤੇਤੀ ਪਰਸੈਂਟ ਸਿਰਫ ਉੱਕਾ ਪੁੱਕਾ ਦੇ ਕੇ ਮਤਲਬ ਆਪਣਾ ਫਿਰ ਵਾਅਦਾ ਪੂਰਾ ਨਹੀਂ ਕੀਤਾ। ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ ਇਹ ਵਾਅਦਾ ਸਾਡਾ ਫਿਰ ਪੂਰਾ ਕਰੂਗੀ, ਅਨਰਿਵਾਈਜ਼ ਡੀਏ ਜਾਂ ਸਿਕਸ ਪੇ ਕਮਿਸ਼ਨ ਦੇਗੀ, ਕਿਉਂਕਿ ਪਿਛਲੀ ਲਾਸਟ ਮੀਟਿੰਗ 'ਚ ਪ੍ਰਿੰਸੀਪਲ ਫਾਈਨਾਂਸ ਸੈਕਟਰੀ ਨਾਲ ਗੱਲਬਾਤ ਹੋਈ ਸੀ ਸਾਰੀ। ਉਹ ਕਹਿ ਰਹੇ ਸੀ ਕਿ ਤਿੰਨ ਦਿਨਾਂ ਵਿੱਚ ਗ- ਤੁਹਾਡਾ ਕਲੀਅਰ ਕਰ ਦਿੱਤਾ ਜਾਵਾਂਗੇ, ਜਾਂ ਅਨਰਿਵਾਈਜ਼ ਡੀਏ ਦੇਵਾਂਗੇ ਜਾਂ ਸਿਕਸ ਪੇ ਕਮਿਸ਼ਨ ਦੇਵਾਂਗੇ। ਬਟ ਤਿੰਨ ਦਿਨ ਛੱਡੋ, ਅੱਜ ਪੂਰਾ ਫਿਰ ਸੱਤ ਅੱਠ ਦਿਨ ਹੋ ਗਏ ਆ, ਫਿਰ ਵੀ ਉਹ ਅੱਜ ਫਿਰ ਵੀ ਉਹ ਸਰਕਾਰ ਆਪਣੇ ਵਾਅਦੇ ਦੇ ਪੂਰਾ ਨਹੀਂ ਖਰੇ ਉਤਰ ਸਕੀ। ਤੇ ਇਸ ਲਈ ਅਸੀਂ ਉਮੀਦ ਹੈ ਕਿ ਸਤਾਰਾਂ ਤੋਂ ਪਹਿਲਾਂ ਪਹਿਲਾਂ ਜਾਂ ਇਸ ਹਫ਼ਤੇ ਵਿੱਚ ਪੂਰਾ ਮਸਲਾ ਸਾਡਾ ਹੱਲ ਹੋ ਜਾਏਗਾ, ਨਹੀਂ ਤਾਂ ਫਿਰ ਉਸਦੇ ਐਵਜ ਵਜੋਂ ਸਤਾਰਾਂ ਫਰਵਰੀ ਨੂੰ ਮੋਹਾਲੀ ਵਿਖੇ ਇੱਕ ਜ਼ੋਰਦਾਰ ਇੱਕ ਮਹਾਰੈਲੀ ਕੀਤੀ ਜਾਊਗੀ।
ਤੇ ਸਤਾਰਾਂ ਤਰੀਕ ਦੀ ਤੁਸੀਂ ਗੱਲ ਕੀਤੀ ਹੈ, ਮਹਾਰੈਲੀ ਕੀਤੀ ਹੈ, ਉਹ ਤੇ ਕਿੱਥੇ ਕਿੱਥੇ ਦੇ ਮਤਲਬ ਆ ਕੇ ਕੰਪਿਊਟਰ ਟੀਚਰ ਆ ਕੇ ਹਾ- ਹਾਜ਼ਰੀ ਭਰਨਗੇ?
ਉੱਥੇ ਪੂਰੇ ਪੰਜਾਬ ਦੇ ਕੰਪਿਊਟਰ ਫੈਕਲਟੀ ਹਾਜ਼ਰ ਹੋਣਗੇ ਜੀ, ਹਰ ਜ਼ਿਲ੍ਹੇ ਤੋਂ ਹੋਣਗੇ ਜੀ।
ਕਿਸ ਤਰ੍ਹਾਂ ਦੀ ਗਤੀਵਿਧੀ ਤੁਹਾਡੀ ਚੱਲ ਰਹੀ ਹੈ? ਸਾਰੇ ਕੰਪਿਊਟਰ ਟੀਚਰ ਨਾਲ ਤੁਸੀਂ ਤੁਹਾਡਾ ਗੱਲਬਾਤ ਹੋ ਰਹੀ ਹੈ ਕਿ ਦਿਨ ਵਾਸਤੇ ਮੋਹਾਲੀ ਜਾਣ ਵਾਸਤੇ?
ਹਾਂਜੀ ਜੀ, ਸਾਰੇ ਕੰਟੈਕਟ 'ਚ ਨੇ ਜੀ, ਸਾਰੇ ਪੂਰੇ ਜੋਸ਼ ਨਾਲ ਆ ਜੀ, ਪੂਰੇ ਜੋਸ਼ ਨਾਲ ਪਹੁੰਚਣਗੇ ਜੀ ਉਸ ਦਿਨ।
ਕਿੰਨੇ ਕੁ ਮਤਲਬ ਤੁਸੀਂ ਕੰਪਿਊਟਰ ਦਾ ਟੀਚਰ ਉੱਥੇ ਜਾ ਸਕਦੇ?
ਉੱਥੇ ਦੋ ਤਿੰਨ ਹਜ਼ਾਰ ਦੇ ਕਰੀਬ ਦੇ ਗਿਣਤੀ 'ਚ ਕੰਪਿਊਟਰ ਅਧਿਆਪਕ ਜ਼ਰੂਰ ਪਹੁੰਚਣਗੇ ਜੀ।
ਔਰ ਪੰਜਾਬ ਸਰਕਾਰ ਨੇ ਜੇ ਤੁਹਾਡੀਆਂ ਮੰਗਾਂ ਦੇ ਵੱਲ ਧਿਆਨ ਪੂਰਾ ਨਾ ਦਿੱਤਾ, ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਇਹ ਜੀ ਸਤਾਰਾਂ ਦੀ ਮਹਾਂ ਰੈਲੀ ਤੋਂ ਬਾਅਦ ਦੇਖਾਂਗੇ ਕੀ ਬਣਦਾ। ਜਿੱਦਾਂ ਅੱਗੇ ਦਿੱਲੀ 'ਚ ਗੁਪਤ ਐਕਸ਼ਨ ਕੀਤਾ ਗਿਆ ਸੀ, ਉਸੇ ਤਰ੍ਹਾਂ ਹੀ ਕੋਈ ਨਾ ਕੋਈ ਫਿਰ ਕੋਈ ਹੋਰ ਐਕਸ਼ਨ ਨੂੰ ਜਾਂ ਸਰਕਾਰ ਤੱਕ ਆਪਾਂ ਪਹੁੰਚਾਵਾਂਗੇ ਕਿੱਦਾਂ ਐਕਸ਼ਨ ਕਰਦੇ ਆ।
ਤੇ ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿਹੜੇ ਸ਼ਹਿਰ 'ਚ ਹੋਏ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਅਸੀਂ ਸਾਰੇ ਜਿੰਨੇ ਜਾਣੇ ਵੀ ਆ, ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਆਏ ਹੋਏ ਆ।
ਸਰਕਾਰ ਨੇ ਕਈ ਵਾਰ ਤੁਹਾਡੀਆਂ ਮੰਗਾਂ ਵੱਲ ਧਿਆਨ ਦਿੱਤਾ, ਪਰ ਗੱਲਾਂ ਬਾਤਾਂ ਹੋਈਆਂ, ਪਰ ਉਹਨੇ ਧਿਆਨ ਨਹੀਂ ਦਿੱਤਾ ਤੁਹਾਡੀਆਂ ਮੰਗਾਂ ਵੱਲ, ਉਹਦੇ ਬਾਰੇ ਕੀ?
ਦੇਖੋ ਜੀ, ਪਹਿਲੀਆਂ ਸਰਕਾਰਾਂ ਜੋ ਅਸੀਂ ਭਰਤੀ ਹੋਏ ਆ ਦੋ ਹਜ਼ਾਰ ਪੰਜ ਤੋਂ, ਚਾਹੇ ਅਕਾਲੀ ਸਰਕਾਰ ਰਹੀ ਆ, ਚਾਹੇ ਕਾਂਗਰਸ ਸਰਕਾਰ ਰਹੀ ਆ, ਉਹਨਾਂ ਸਾਰਿਆਂ ਨੇ ਸਾਡੀ ਗੱਲਬਾਤ ਸੁਣੀ ਆ। ਹਰ ਵਾਰੀ ਸਾਨੂੰ ਆਸ਼ਵਾਸਨ ਇਹੋ ਦਿੰਦੇ ਆ ਕਿ ਤੁਹਾਡੀਆਂ ਮੰਗਾਂ ਜਿਹੜੀਆਂ ਜਾਇਜ਼ ਨੇ, ਤੁਹਾਡਾ ਹੱਲ ਜਿਹੜਾ ਉਹ ਕੀਤਾ ਜਾਏਗਾ। ਉਸ ਤੋਂ ਬਾਅਦ ਜਿਵੇਂ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਹੀ ਦਿੱਤੇ ਆ। ਮੀਟਿੰਗਾਂ ਸਾਡੀਆਂ ਜਿਹੜੀਆਂ ਲਗਭਗ ਸੱਤਰ ਅੱਸੀ ਦੇ ਕਰੀਬ ਮੀਟਿੰਗਸ ਹੋ ਚੁੱਕੀਆਂ ਨੇ। ਚਾਹੇ ਮੰਤਰੀ ਆ, ਚਾਹੇ ਕੋਈ ਸਰਕਾਰੀ ਉੱਚ ਅਧਿਕਾਰੀ ਆ, ਸਾਰਿਆਂ ਨੇ ਸਾਨੂੰ ਇਹੀ ਕਿਹਾ ਹੈ ਕਿ ਤੁਹਾਡੀਆਂ ਮੰਗਾਂ ਜਾਇਜ਼ ਆ, ਪਰ ਹੱਲ ਸਾਡਾ ਜਿਹੜਾ ਵਾ ਕੋਈ ਨਹੀਂ ਕਰ ਰਿਹਾ। ਸਾਡੀ ਮੰਗ ਇੱਕ ਹੀ ਆ ਕਿ ਜਿੰਨਾ ਚਿਰ ਤੱਕ ਸਾਡੀ ਪਹਿਲੀ ਮੰਗ ਤੇ ਇਹ ਆ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਸ਼ਿਫਟ ਕੀਤਾ ਜਾਵੇ। ਉਸ ਤੋਂ ਬਾਅਦ ਜਿੰਨਾ ਚਿਰ ਤੱਕ ਉਹ ਪ੍ਰੋਸੈਸ ਚੱਲਦਾ ਆ, ਇਨ ਬਿਟਵੀਨ ਸਾਨੂੰ ਜਿਹੜਾ ਆ ਅਨਰਿਵਾਈਜ਼ਡ ਡੀਏ ਜਿਹੜਾ ਆ ਉਹ ਦਿੱਤਾ ਜਾਵੇ। ਇਹ ਸਾਡੀ ਮੇਨ ਮੰਗ ਹੈ ਜੀ।
ਜਿਸ ਤਰ੍ਹਾਂ ਦਿੱਲੀ ਦੇ ਵਿੱਚ ਤੁਸੀਂ ਪ੍ਰਦਰਸ਼ਨ ਕੀਤਾ ਸੀ, ਆਮ ਪਾਰਟੀ ਨੂੰ ਝਟਕਾ ਲੱਗਿਆ, ਉਹ ਦੋ ਹਜ਼ਾਰ ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਤੁਹਾਡਾ ਪ੍ਰੋਟੈਸਟ ਹੋਏਗਾ?
ਦੇਖੋ ਜੀ, ਅਸੀਂ ਦਿੱਲੀ ਦੇ ਵਿੱਚ ਵੀ ਸਾਡੇ ਤੇ ਵੀ ਦਬਾਅ ਸੀ, ਸਰਕਾਰ ਤੇ ਵੀ ਪੂਰਾ ਦਬਾਅ ਸੀ। ਉਹਨਾਂ ਨੇ ਸਾਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਅਸੀਂ ਦਿੱਲੀ ਤੱਕ ਪਹੁੰਚ ਨਾ ਸਕੀਏ, ਪਰ ਫਿਰ ਵੀ ਜਿਹੜੇ ਪੰਜਾਬ ਭਰ ਤੋਂ ਕੰਪਿਊਟਰ ਅਧਿਆਪਕ ਇਕੱਠੇ ਹੋ ਕੇ ਬੱਸਾਂ ਰਾਹੀਂ, ਗੱਡੀਆਂ ਰਾਹੀਂ, ਰੇਲਾਂ ਰਾਹੀਂ ਜਾਂ ਆਪਣੀਆਂ ਕਾਰਾਂ ਕਰਕੇ ਪਹੁੰਚੇ ਦਿੱਲੀ ਦੇ ਵਿੱਚ, ਲਗਭਗ ਨੌ ਸੌ ਹਜ਼ਾਰ ਦੀ ਗਿਣਤੀ ਵਿੱਚ ਪਹੁੰਚੇ। ਤੇ ਇਸੇ ਤਰ੍ਹਾਂ ਹੀ ਜੇਕਰ ਸਰਕਾਰ ਸਾਨੂੰ ਹੁਣ ਪਿੱਛੇ ਜਿਹੜੀ ਮੀਟਿੰਗ ਹੋ ਕੇ ਹਟੀ ਆ ਚਾਰ ਤਰੀਕ ਨੂੰ, ਉਹਦੇ ਵਿੱਚ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਤੁਹਾਡਾ ਅਨਰਿਵਾਈਜ਼ਡ ਡੀਏ ਜਿਹੜਾ ਆ ਉਹ ਲਾਗੂ ਕਰ ਦਿੱਤਾ ਜਾਏਗਾ ਦੋ ਤਿੰਨ ਦਿਨਾਂ ਦੇ ਵਿੱਚ ਹੀ, ਪਰ ਕਾਫੀ ਦਿਨ ਬੀਤ ਚੁੱਕੇ, ਹਾਲੇ ਤੱਕ ਵੀ ਸਰਕਾਰ ਨੇ ਉਹਦਾ ਕੋਈ ਰਿਜ਼ਲਟ ਜਿਹੜਾ ਸਾਨੂੰ ਨਹੀਂ ਦਿੱਤਾ। ਜੇਕਰ ਸਰਕਾਰ ਸਾਡੀ ਇਹ ਮੰਗ ਨਹੀਂ ਪੂਰੀ ਕਰਦੀ, ਇੱਕ ਤੇ ਅਸੀਂ ਸਤਾਰਾਂ ਤਰੀਕ ਨੂੰ, ਸਤਾਰਾਂ ਫਰਵਰੀ ਨੂੰ ਜਿਹੜਾ ਵਾ ਉਹ ਰੈਲੀ ਕਰ ਰਹੇ ਹਾਂ, ਮਹਾ ਰੈਲੀ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ ਭਰ ਦੇ ਕੰਪਿਊਟਰ ਅਧਿਆਪਕ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਪਹੁੰਚਣਗੇ। ਉਹਦੇ ਵਾਸਤੇ ਲਾਮਬੰਦੀ ਵੀ ਲਗਾਤਾਰ ਕੀਤੀ ਜਾ ਰਹੀ ਆ, ਬਲਾਕ ਵਾਈਜ਼ ਚਾਹੇ ਸੋਸ਼ਲ ਮੀਡੀਆ ਰਾਹੀਂ ਵੀ ਲਾਮਬੰਦੀ ਕੀਤੀ ਜਾ ਰਹੀ ਆ। ਜੇਕਰ ਸਰਕਾਰ ਕੁਝ ਨਹੀਂ ਲੈ ਕੇ ਆਉਂਦੀ ਤਾਂ ਅਸੀਂ ਇੱਕ ਬਹੁਤ ਵੱਡਾ ਗੁਪਤ ਐਕਸ਼ਨ ਜਿਹੜਾ ਵਾ ਉਹ ਕਰਨ ਦੀ ਤਿਆਰੀ ਦੇ ਵਿੱਚ ਹੈਗੇ ਹਾਂ।
ਦੋ ਹਜ਼ਾਰ ਸਤਾਈ ਚ ਵੋਟਾਂ ਨੇ, ਉਹ ਜੇ ਉਸ ਤੋਂ ਪਹਿਲਾਂ ਪਹਿਲਾਂ ਤੁਹਾਡੀ ਮੰਗ ਨਾ ਮੰਨੀ ਗਈ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡਾ ਕੀ ਐਕਸ਼ਨ ਹੋਏਗਾ?
ਦੇਖੋ ਜੀ, ਇਹ ਤੇ ਪੰਜਾਬ ਭਰ ਦੇ ਤੁਸੀਂ ਬੱਚੇ ਬੱਚੇ ਨੂੰ, ਚਾਹੇ ਬੁੱਢੇ ਬਜ਼ੁਰਗ, ਕਿਸੇ ਨੂੰ ਵੀ ਪੁੱਛ ਕੇ ਦੇਖ ਲਓ, ਪੰਜਾਬ ਸਰਕਾਰ ਦਾ ਅਕਸ ਜਿਹੜਾ ਹੈ ਬਹੁਤ ਗਿਰਿਆ ਹੈ। ਜੇ ਅੱਜ ਦੀ ਤਰੀਕ ਦੇ ਵਿੱਚ ਵੋਟਾਂ ਪੈ ਜਾਣ ਤੇ ਸ਼ਾਇਦ ਹੈ ਵੀ ਇਹ ਦੋ ਤਿੰਨ ਤੋਂ ਵੱਧ ਸੀਟਾਂ ਜਿਹੜੀਆਂ ਲੈ ਜਾਣ। ਜੇਕਰ ਇਹ ਇਸ ਆਪਣੇ ਗਿਰੇ ਹੋਏ ਅਕਸ ਨੂੰ ਇਹ ਬਦਲਣਾ ਚਾਹੁੰਦੇ ਆ, ਉੱਚਾ ਚੁੱਕਣਾ ਚਾਹੁੰਦੇ ਆ, ਤੇ ਇਹ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਆ, ਸਾਡੀ ਮੰਗ ਜਿਹੜੀ ਆ ਪਹਿਲ ਦੇ ਆਧਾਰ ਤੇ ਪੂਰੀ ਕਰਨ, ਬਾਕੀ ਜਥੇਬੰਦੀਆਂ ਪੰਜਾਬ ਦੇ ਲੋਕਾਂ ਦਾ ਕੰਮ ਕਰਨ, ਫਿਰ ਇਹਨਾਂ ਦਾ ਕੋਈ ਵਕਾਰ ਬਣ ਸਕਦਾ ਹੈ। ਅਦਰਵਾਈਜ਼ ਇਹ ਬਿਲਕੁਲ ਜ਼ੀਰੋ ਹੈ ਜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ।